ਟਾਇਰ ਫੜ, ਟਾਇਰ ਦੇ ਨਾਲ।
ਉਹ ਟਾਇਰ ਫੜੋ, ਟਾਇਰ, ਟਾਇਰ।
ਟਾਇਰ, ਟਾਇਰ ਖਿੱਚੋ। ਬਾਬਾ ਜੀ ਹੋ ਗਏ ਭਲੇ।
ਆਖਿਰਕਾਰ ਪੰਜਾਬ ਨੂੰ ਕਿਸ ਦੀ ਨਜ਼ਰ ਲੱਗ ਗਈ ਹੈ? ਇੱਕ ਪਾਸੇ ਪੰਜਾਬ ਦੇ ਅਨੇਕਾਂ ਪਿੰਡ ਹੜ੍ਹਾਂ ਦੀ ਮਾਰ ਹੇਠਾਂ ਨੇ, ਤਾਂ ਦੂਜੇ ਪਾਸੇ ਜਦੋਂ ਟਰੈਕਟਰ ਟਰਾਲੀਆਂ ਦੇ ਵਿੱਚ ਲੱਦ ਕੇ ਰਾਸ਼ਨ ਸਮੱਗਰੀ ਵੰਡਣ ਜਾ ਰਹੇ ਸਨ ਲੋਕ ਅਤੇ ਲੋਕਾਂ ਦਾ ਰੈਸਕਿਊ ਕੀਤਾ ਜਾ ਰਿਹਾ ਸੀ, ਉਹ ਟਰੈਕਟਰ ਟਰਾਲੀ ਹੀ ਕਈ ਕਈ ਫੁੱਟ ਡੂੰਘੇ ਪਾਣੀ ਦੇ ਵਿੱਚ ਪਲਟ ਜਾਂਦੀ ਹੈ। ਮੌਕੇ ਦੀਆਂ ਇਹ ਤਸਵੀਰਾਂ ਦਿਖਾ ਰਹੇ ਹਾਂ ਕਿ ਕਿਸ ਕਦਰ ਜੋ ਹੈ ਇਸ ਟਰਾਲੀ ਦੇ ਵਿੱਚ ਬੈਠੇ ਹੋਏ ਲੋਕ ਰੁੜ ਜਾਂਦੇ ਨੇ ਤੇ ਉਹਨਾਂ ਨੂੰ ਜਿਹੜਾ ਕੱਢਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਤਾਂ ਅਜਨਾਲਾ ਦੇ ਨਵੇਂ ਬਣ ਰਹੇ ਬਾਈਪਾਸ ਦੇ ਥੱਲਿਓਂ ਜੋ ਰਸਤਾ ਨਿਕਲ ਰਿਹਾ ਸੀ, ਉਸ ਦੇ ਵਿੱਚ ਇਹ ਟਰੈਕਟਰ ਟਰਾਲੀ ਫਸ ਜਾਂਦੀ ਹੈ। ਇਸ ਟਰੈਕਟਰ ਟਰਾਲੀ ਦੇ ਰਾਹੀਂ।